ਪਿਛਲੇ 10 ਸਾਲ ਤੋਂ ਇਹ ਐਗਜ਼ੀਬਿਸ਼ਨ ਲਗਾਉਂਦੀ ਆ ਰਹੀ ਹਾਂ, 11ਵਾਂ ਸਾਲ ਆ। ਜਦੋਂ ਮੈਂ ਛੋਟੇ ਹੁੰਦੇ ਉੱਤੇ ਲਾਉਂਦੀ ਹੁੰਦੀ ਸੀਗੀ ਤਾਂ ਮੈਂ ਮਹਿਸੂਸ ਕਰਦੀ ਹੁੰਦੀ ਸੀ ਵੀ ਸਾਡੇ ਜਿਹੜੀ ਆਉਣ ਉਰੇ ਸੰਗਤ ਆਉਂਦੀ ਆ, ਉਹਨਾਂ ਨੂੰ ਕਾਫੀਆਂ ਨੂੰ ਤਾਂ ਇਹ ਨਹੀਂ ਪਤਾ ਵੀ ਅਸੀਂ ਉਰੇ ਕਰਨ ਕੀ ਆਏ ਹਾਂ, ਤੇ ਕਿਤੇ ਨਾ ਕਿਤੇ ਮੇਲੇ ਦਾ ਰੂਪ ਲੈਂਦਾ ਜਾ ਰਿਹਾ ਸੀ। ਤਾਂ ਮੈਨੂੰ ਲੱਗਿਆ ਵੀ ਸ਼ਾਇਦ ਮੈਂ ਆਪਣੀ ਪੇਂਟਿੰਗਸ ਦੇ ਰਾਹੀਂ ਮੈਂ ਕਿਤੇ ਨਾ ਕਿਤੇ ਸੰਗਤ ਨੂੰ ਦੱਸ ਸਕਾਂ ਕਿ ਅਸੀਂ ਕਿੱਥੇ ਕਿੰਨੀ ਜ਼ਿਆਦਾ ਕੀਮਤੀ ਜਗ੍ਹਾ 'ਤੇ ਖੜ੍ਹੇ ਹਾਂ ਅਤੇ ਕੀ ਇਹਨਾਂ ਦਾ ਇਤਿਹਾਸ ਹੈ। ਉਸ ਕਰਕੇ ਮੈਂ ਉਰੇ ਆਰਟ ਐਗਜ਼ੀਬਿਸ਼ਨ ਲਗਾਉਣੀ ਸ਼ੁਰੂ ਕੀਤੀ।
ਤੁਹਾਨੂੰ ਇਹ ਜਿਹੜਾ ਸ਼ੌਂਕ ਹੈ ਸ਼ੁਰੂ ਤੋਂ ਪਿਆ ਹੋਇਆ?
ਬੇਸਿਕਲੀ ਮੈਂ ਪਿਛਲੇ 14 ਸਾਲ ਤੋਂ ਐਜ਼ ਅ ਆਰਟਿਸਟ ਵਰਕ ਕਰ ਰਹੀ ਹਾਂ ਅਤੇ ਮੈਂ 4 ਵਰਲਡ ਰਿਕਾਰਡ ਹੋਲਡਰ ਹਾਂ ਅਤੇ ਪਿਛਲੇ ਮਤਲਬ ਕਾਫੀ ਟਾਈਮ ਤੋਂ ਜਿਵੇਂ ਜਿਵੇਂ ਮੈਂ ਵਰਕ ਕਰ ਰਹੀ ਹਾਂ, 100+ ਅਵਾਰਡ ਹੈ ਅਤੇ ਬ੍ਰਿਟਿਸ਼ ਆਰਮੀ ਵੱਲੋਂ ਵੀ ਮੈਂ ਅਵਾਰਡਿਡ ਹਾਂ।
ਹੂੰ ਹੂੰ
ਅਤੇ ਜਿਹੜੀ ਮੇਰੀ ਪੇਂਟਿੰਗਸ ਆ ਉਹ ਬਾਹਰ ਵਗੈਰਾ ਵੀ ਜਾਂਦੀਆਂ। ਜਦੋਂ ਮੈਂ ਸਟਾਰਟਿੰਗ ਕੀਤੀ ਸੀ ਤਾਂ ਮੈਨੂੰ ਵੀ ਨਹੀਂ ਪਤਾ ਸੀ ਵੀ ਆਰਟ ਹੁੰਦਾ ਕੀ ਆ, ਕਿਉਂਕਿ ਉਸ ਟਾਈਮ ਬਹੁਤ ਹੀ ਵਿਰਲੇ ਆਰਟਿਸਟ ਦੇਖੇ ਜਾਂਦੇ ਸੀਗੇ, ਕਿਉਂਕਿ ਸੋਸ਼ਲ ਮੀਡੀਆ ਵੀ ਨਹੀਂ ਸੀਗਾ।
ਹੂੰ
ਤਾਂ ਮੈਂ ਜਿਵੇਂ ਡਾਇਗਰਾਮਸ ਬਣਾਉਣੀ, ਉੱਥੋਂ ਦੀ ਮੈਂਨੇ ਆਰਟ ਸ਼ੁਰੂ ਕੀਤੀ ਸੀ ਡਾਇਗਰਾਮ 'ਤੇ।
ਹੂੰ
ਕਿਵੇਂ ਛੋਟੇ ਛੋਟੇ ਬੱਚਿਆਂ ਨੂੰ ਦੇਖਿਆ ਸੀ ਜੋ ਬਾਲਣ ਇਕੱਠਾ ਕਰ ਰਹੇ ਸੀ, ਸਲਮ ਏਰੀਆ 'ਚ ਰਹਿੰਦੇ ਸੀਗੇ। ਮੈਂ ਉਹਨਾਂ ਨੂੰ ਪੜ੍ਹਾਉਣ ਦੇ ਲਈ ਡਾਇਗਰਾਮ ਵੇਚ ਕੇ, ਮਤਲਬ ਫਾਈਲਸ ਵਗੈਰਾ ਬਣਾਉਂਦੀ ਸੀ ਅਤੇ ਮੈਂ ਵੇਚਦੀ ਸੀ, ਕਿਉਂਕਿ ਮੇਰੇ ਪੇਰੈਂਟਸ ਨੇ ਤਾਂ ਮਨਾ ਨਹੀਂ ਕੀਤਾ ਸੀਗਾ ਵੀ ਮੇਰੇ ਤੋਂ ਪੈਸੇ ਨਾ ਲੈ, ਪਰ ਮੈਨੂੰ ਮਹਿਸੂਸ ਹੁੰਦਾ ਸੀਗਾ ਵੀ ਮੈਂ ਕਦ ਤੱਕ ਉਹਨਾਂ ਤੋਂ ਮਦਦ ਲੈ ਕੇ ਇਹਨਾਂ ਦੀ ਮਦਦ ਕਰ ਕਰੂੰਗੀ।
ਹਾਂਜੀ। ਸ਼ਹੀਦੀ ਜੋੜ ਮੇਲ ਚੱਲ ਰਿਹਾ ਤੇ ਇੱਥੇ ਪ੍ਰਦਰਸ਼ਨੀ ਲੱਗੀ ਹੋਈ ਆ ਤੇ ਫੋਟੋ ਐਗਜ਼ੀਬਿਸ਼ਨ, ਕਲਾ ਬਹੁਤ ਸੋਹਣੀ ਹੈ ਤੇ ਆਪਣੇ ਹੱਥ ਨਾਲ ਸ਼ਗਨ ਨੇ ਪੇਂਟਿੰਗਾਂ ਬਣਾਈਆਂ ਹੋਈਆਂ ਨੇ। shagunart ਦੇ ਨਾਮ ਤੇ ਇਹਨਾਂ ਦਾ ਇੰਸਟਾਗ੍ਰਾਮ ਦੇ ਉੱਤੇ ਪੇਜ ਵੀ ਹੈ ਅਤੇ ਬਹੁਤ ਸੋਹਣੀਆਂ ਪੇਂਟਿੰਗਾਂ ਬਣਾਉਂਦੇ ਨੇ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੱਸੋ ਆਪਣੇ ਬਾਰੇ, ਤੁਸੀਂ ਇੱਥੇ ਜਿਹੜਾ ਪ੍ਰਦਰਸ਼ਨੀ ਲਗਾ ਰਹੇ ਹੋ, ਤੁਹਾਨੂੰ ਇਹ ਚੜ
ਬਣਾ ਕੇ ਸੇਲ ਕਰ ਲੈਂਦੀ ਹੁੰਦੀ ਸੀ ਕਿ ਮੇਰੀ ਡਰਾਇੰਗ ਔਰ ਹੈਂਡ ਰਾਈਟਿੰਗ ਵਧੀਆ ਸੀ ਤਾਂ ਕਰਕੇ।
ਤੇ ਤੁਸੀਂ ਮਤਲਬ ਸੈਲਫ ਡਿਪੈਂਡ ਹੋ ਗਏ ਸੀਗੇ ਵੀ ਹਾਂ ਆਪਣਾ ਖਰਚਾ ਤੁਸੀਂ ਆਪ ਚੱਕਣਾ ਸ਼ੁਰੂ ਕਰਤਾ ਸੀ।
ਹਾਂਜੀ ਸਰ, ਮੈਂ ਪਿਛਲੇ 8th standard ਤੋਂ ਬਾਅਦ ਮੈਨੂੰ ਨਹੀਂ ਲੱਗਦਾ ਮੇਰੇ ਪੇਰੈਂਟਸ ਤੋਂ ਕੋਈ ਪੈਸੇ ਮੰਗੇ ਆ। ਈਵਨ ਮੈਂ ਮੁੰਬਈ, ਦੁਬਈ ਜਾਂ ਫਿਰ ਕੋਈ ਹੋਰ ਕੰਟਰੀਜ਼ 'ਚ ਵੀ ਗਈ ਹਾਂ, ਤਾਂ ਮਤਲਬ ਮੈਂ ਆਪਣੀ ਇਨਕਮ ਦੇ ਨਾਲ ਹੀ ਵਰਕ ਕਰ।
ਜਿਹੜੀ ਤੁਹਾਡੀ ਪੜ੍ਹਾਈ ਹੈ ਇਹੀ ਕਲਾ ਨਾਲ ਸੰਬੰਧਿਤ ਹੀ ਰਹੀ ਆ?
ਮੈਂ ਮਾਸਟਰਸ ਇਨ ਫਾਈਨ ਆਰਟ ਕੀਤੀ ਹੈ। ਜਦੋਂ ਮੈਂ ਗ੍ਰੈਜੂਏਸ਼ਨ 'ਚ ਸੀਗੀ ਤਾਂ ਮੇਰੇ ਕੋਲ ਹੋਰ ਸਬਜੈਕਟਸ ਵੀ ਸੀ, ਫਾਈਨ ਆਰਟ ਵੀ ਸੀ, ਪਰ ਮੇਰੇ ਕੋਲ ਉਸ ਮਾਸਟਰਸ ਇਨ ਫਾਈਨ ਆਰਟ ਇਸੀ ਪੜ੍ਹਾਈ ਦੇ ਵਿੱਚ ਕੀਤੀ।
ਮਾਤਾ ਗੁਜਰੀ ਕਾਲਜ ਦੇ ਵਿੱਚੋਂ ਤੁਸੀਂ ਇਹ ਕਲਾ ਸਿੱਖੀ ਹੈ ਤੇ ਇਕੱਲੀ ਪੜ੍ਹਾਈ ਕਰਨ ਨਾਲ ਨਹੀਂ ਕੁਝ ਹੁੰਦਾ, ਤੁਹਾਡਾ ਗੁਰੂ ਵੀ ਵਧੀਆ ਹੋਣਾ ਚਾਹੀਦਾ।
ਹਾਂਜੀ। ਹਾਂਜੀ, ਇਹ ਤਾਂ ਗੱਲ ਹੈਗੀ ਆ ਵੀ ਜਦੋਂ ਗੁਰੂ ਦੀ ਗੱਲ ਕੀਤੀ ਜਾਵੇ ਤਾਂ ਇਹ ਬਹੁਤ ਜ਼ਿਆਦਾ ਵੱਡਾ ਰੋਲ ਅਦਾ ਕਰਦੇ ਨੇ ਜ਼ਿੰਦਗੀ ਦੇ ਵਿੱਚ।
ਹੂੰ
ਜਦੋਂ ਮੈਂ ਸਟਾਰਟਿੰਗ ਕੀਤੀ ਸੀਗੀ ਤਾਂ ਮੈਂ ਉਸ ਟਾਈਮ 8th standard ਦੇ ਵਿੱਚ ਸੀਗੀ, ਤਾਂ ਮੈਨੂੰ ਉਸ ਟਾਈਮ ਡਰਾਇੰਗ ਵਗੈਰਾ ਦਾ ਇੰਨਾ ਨਹੀਂ ਪਤਾ ਸੀ। ਸਕੂਲ ਦੇ ਵਿੱਚ ਵੀ ਰੈਂਡਮਲੀ ਡਰਾਇੰਗ ਟੀਚਰ ਸੀਗੇ ਤਾਂ ਉਹਨਾਂ ਨੇ ਥੋੜ੍ਹਾ ਬਹੁਤ ਦੱਸਿਆ। ਉਸ ਤੋਂ ਬਾਅਦ ਮੈਂ ਜਦੋਂ ਪਲੱਸ 1 ਪਲੱਸ 2 ਸਟੂਡੈਂਟ ਸੀਗੀ ਤਾਂ ਮੇਰੇ ਪ੍ਰਿੰਸੀਪਲ ਮੈਮ ਨੂੰ ਬਹੁਤ ਇੰਟਰਸਟ ਸੀਗਾ, ਉਹਨਾਂ ਨੇ ਵੱਡੇ ਵੱਡੇ ਕੈਨਵਸ ਲਿਆ ਕੇ ਦੇ ਕੇ, ਠੀਕ ਹੈ, ਨੋ ਡਾਊਟ ਉਹ ਆਰਟ ਦੇ ਫੀਲਡ ਦੇ ਨਹੀਂ ਸੀ, ਪਰ ਉਹਨਾਂ ਨੇ ਮੈਨੂੰ ਦੱਸਿਆ ਵੀ ਇਹ ਆਰਟਿਸਟ ਮਤਲਬ ਇਹ ਮਟੀਰੀਅਲ ਨਾਲ ਯੂਜ਼ ਕਰਕੇ ਬਣਾ।
ਹੂੰ
ਤਾਂ ਮੈਂ ਰੈਂਡਮਲੀ ਫੋਟੋ ਬਣਾਈ ਤਾਂ ਬਹੁਤ ਵੱਡੀ ਸੀ, ਅੱਜ ਵੀ ਉੱਥੇ ਪਈ ਹੈ।
ਹੂੰ
ਠੀਕ ਹੈ, ਤਾਂ ਉੱਥੋਂ ਦੀ ਹੌਲੀ ਹੌਲੀ ਪ੍ਰੇਰਿਤ ਹੁੰਦੇ ਹੁੰਦੇ ਮੈਂ ਕਾਲਜ 'ਚ ਆਈ ਤਾਂ ਮਨਵੀਰ ਮੈਮ ਮੇਰੇ ਟੀਚਰ ਸੀਗੇ। ਉਹਨਾਂ ਦੇ ਨਾਲ ਮੈਂ ਆਪਣੇ ਸੀਨੀਅਰ ਦੀ ਕਲਾਸ 'ਚ ਬਹਿ ਜਾਂਦੀ ਹੁੰਦੀ ਸੀ ਕਿ ਕੁਛ ਨਵਾਂ ਸਿੱਖਣ ਦੀ ਉਡੀਕ ਸੀ। ਤਾਂ ਟੀਚਰਸ ਦਾ ਰੋਲ ਇੱਕ ਬੱਚੇ ਦੀ ਜ਼ਿੰਦਗੀ 'ਚ ਸੱਚੀ ਬਹੁਤ ਜ਼ਿਆਦਾ ਹੁੰਦਾ ਹੈ, ਕੁਛ ਨਾ ਕੁਛ ਨਵਾਂ ਕ੍ਰੀਏਸ਼ਨ ਕਰਕੇ।
ਜੇ ਆਪਾਂ ਨੇ ਕਿਸੇ ਬੰਦੇ ਨੇ ਜਾਂ ਵਿਅਕਤੀ ਨੇ ਤੁਹਾਡੇ ਤੋਂ ਇਹ ਪੇਂਟਿੰਗ ਲੈਣੀ ਹੋਵੇ, ਉਹਦਾ ਜਰੀਆ?
ਮੇਰਾ ਇੱਕ ਇੰਸਟਾਗ੍ਰਾਮ ਦਾ ਪੇਜ ਹੈ shagunart, ਤੇ ਨਾਲ ਨਾਲ ਮੇਰਾ ਕੰਟੈਕਟ ਨੰਬਰ ਹੈ 8725831561, ਜਿਹਦੇ ਵੀ ਰਾਹੀਂ ਉਹ ਮੈਨੂੰ ਕੰਟੈਕਟ ਕਰ ਸਕਦੇ ਨੇ। ਉਹ ਆਫਟਰ 28, ਕਿਉਂਕਿ ਪ੍ਰਦਰਸ਼ਨੀ ਲਗਾਈ ਹੈ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਦੇ ਸਕਦੀ ਹਾਂ 28 ਤੋਂ ਬਾਅਦ, ਤਾਂ ਇਸ ਰਾਹੀਂ ਉਹ ਮੈਨੂੰ ਮਤਲਬ ਮੇਰੇ ਨਾਲ ਡੀਲ ਕਰ ਲੈਣ। ਈਵਨ ਮੇਰਾ ਇੱਕ ਸਟੂਡੀਓ ਹੈ ਜੋਤੀ ਸਰਹਿੰਦ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਸਿਟੀ ਸੈਂਟਰ ਦੇ ਵਿੱਚ ਹੈ, ਤੇ ਉੱਥੇ ਵੀ ਆ ਕੇ ਉਹ ਲੈ ਸਕਦੇ ਨੇ।
ਤੁਸੀਂ ਟੈਟੂ ਵੀ ਬਣਾਉਂਦੇ ਹੋ ਸੁਣਿਆ?
ਮੈਂ ਟੈਟੂ ਆਰਟਿਸਟ ਵੀ ਹਾਂ, ਨੇਲ ਆਰਟਿਸਟ ਵੀ ਹਾਂ, ਕੈਲੀਗ੍ਰਾਫੀ ਆਰਟਿਸਟ ਹਾਂ, ਇੰਸਟਾਲੇਸ਼ਨ ਆਰਟਿਸਟ ਵੀ ਹਾਂ, ਤੇ ਨਾਲ ਦੀ ਨਾਲ ਮੈਂ ਹੋਰ ਕਈ ਤਰ੍ਹਾਂ ਦੇ ਆਰਟ ਫਾਰਮੇਸ਼ਨ।
ਫਿਰ ਦੱਸੋ ਨਾ ਖੁੱਲ੍ਹ ਕੇ, ਤੁਸੀਂ ਤਾਂ ਕਲਾ ਦੇ ਭੰਡਾਰ ਹੋ।
ਅਰੇ ਮਤਲਬ ਟੈਟੂ ਆਰਟਿਸਟ ਕਿਤੇ ਨਾ ਕਿਤੇ ਇੱਕ ਸ਼ੌਂਕ, ਮਤਲਬ ਮੈਂ ਦੇਖਿਆ ਵੀ ਸਕਿਨ ਦੇ ਵਿੱਚ ਕਿਸ ਤਰੀਕੇ ਨਾਲ ਇਹ ਇੰਜੈਕਟ ਹੁੰਦਾ, ਪਰ ਜਦੋਂ ਟੈਕਨੀਕਲੀ ਨਾਲ ਆਪਾਂ ਲਰਨ ਕੀਤਾ ਤਾਂ ਉਹ ਹੋਰ ਵੀ ਵਧੀਆ ਟੈਕਨੀਕ ਲੱਗੀ। ਤਾਂ ਇਹ ਕਲਾ ਠੀਕ ਹੈ, ਬਟ ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਬੈਲੈਂਸ ਵੀ ਕਰਨਾ।
ਇਹ ਕੁੜੀ ਬਹੁਤ ਸੋਹਣਾ ਆਰਟ ਕਰਦੀ ਹੈ, ਸਾਡੇ ਤੋਂ ਨਾਲ ਹੀ ਪੜ੍ਹੀ ਹੈ, ਤਕਰੀਬਨ ਬੈਚ ਸੇਮ ਸੀ। ਬਹੁਤ ਵਧੀਆ ਕਲਾ ਦੀ ਇਹ ਧਨੀ ਆ ਤੇ ਜੇ ਕਿਸੇ ਨੇ ਪੇਂਟਿੰਗ ਬਣਵਾਉਣੀ ਹੋਵੇ ਜਾਂ ਟੈਟੂ ਬਣਾਉਣਾ ਹੋਵੇ, ਇਹਨਾਂ ਨਾਲ ਸੰਪਰਕ ਕਰ ਸਕਦਾ ਤੇ ਇਹਨਾਂ ਨੇ ਆਪਣਾ ਕੰਟੈਕਟ ਨੰਬਰ ਵੀ ਦਿੱਤਾ। ਅਸੀਂ ਤੁਹਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਾਂਗੇ। ਧੰਨਵਾਦ।